ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਰਾਵੀ ਤੱਪਾ ਸਮਾਜ ਔਰ ਤਾਲਮੇਲ ਕਮੇਟੀ ਵੱਲੋਂ ਮੈਂ ਉਹਨਾਂ ਸਾਰੇ ਹੀ ਸੱਜਣਾਂ ਦਾ, ਦੋਸਤਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਪਿੰਡ ਤਾਰਾਂਵਾਲੀ ਵਿਖੇ ਸਾਡੀ ਮਹਾਂ ਪੰਚਾਇਤ 'ਚ ਪਹੁੰਚੇ ਸੀ, ਕਿਉਂਕਿ ਬਹੁਤ ਹੀ ਕਠਿਨ ਔਰ ਮੁਸ਼ਕਲ ਭਰੇ ਤੁਸੀਂ ਉਹਨਾਂ ਰਸਤਿਆਂ ਵਿੱਚੋਂ ਗੁਜ਼ਰ ਕੇ ਆਏ, ਕਿਉਂਕਿ ਸਾਰੇ ਹੀ ਰਸਤੇ ਹਰਿਆਣਾ ਦੇ ਔਰ ਪੰਜਾਬ ਦੇ ਬਲੌਕ ਕੀਤੇ ਹੋਏ ਸੀ। ਜੇ ਮੇਰੇ ਰਾਵੀ ਔਰ ਤੱਪੇ ਦੇ ਲੋਕਾਂ ਦੇ ਅੰਦਰ ਇੱਕ ਦਰਦ ਸੀ, ਤਾਂ ਰਾਵੀ ਔਰ ਤਾਲ ਤਾਲਮੇਲ ਕਮੇਟੀ ਦੇ ਸੱਦੇ ਤੇ ਤੁਸੀਂ ਉੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਇੱਕ ਆਪਣੇ ਰਾਵੀ ਤੱਪਾ ਸਮਾਜ ਦੇ ਐਡਮਿਨ ਹੋਣ ਦੇ ਨਾਤੇ। ਤਾਂ ਜੋ ਕੁਛ ਤੁਸੀਂ ਦੇਖਿਆ ਉਸ ਮਹਾਪੰਚਾਇਤ 'ਚ, ਉਸ ਤੋਂ ਸ਼ਾਇਦ ਕੋਈ ਜਾਣੂ ਨਹੀਂ ਹੋਊਗਾ, ਕਿਉਂਕਿ ਸਾਰਾ ਹੀ ਸਮਾਜ ਸੀ ਜੋ ਰਾਵੀ ਔਰ ਤੱਪੇ ਦੇ ਸਨ। ਸਾਰੇ ਹੀ ਸਾਡਾ ਜੋ ਰਾਵੀ ਤੱਪਾ ਔਰ ਤਾਲਮੇਲ ਕਮੇਟੀ ਦਾ ਪਿਛਲੇ ਇੱਕ ਸੌ ਛੱਬੀ ਦਿਨਾਂ ਦਾ ਜੋ ਸਫ਼ਰ ਸੀ ਸਾਡੀ ਤਾਲਮੇਲ ਕਮੇਟੀ ਦਾ, ਕੀ ਕੁਛ ਅਸੀਂ ਕਮਾਈ ਕੀਤੀ ਸੀ, ਉਹ ਦੱਸਣ ਵਾਸਤੇ ਤੁਹਾਨੂੰ ਅਸੀਂ ਉੱਥੇ ਬੁਲਾਇਆ ਹੋਇਆ ਸੀ। ਤਾਂ ਤੁਸੀਂ ਵਾਕਿਆ ਹੀ ਸਾਡਾ ਉਹ ਸੁਣਨ ਵਾਸਤੇ ਆਏ ਸਨ। ਪਰ ਜੋ ਹਾਲਾਤ ਤੁਸੀਂ ਦੇਖੇ ਨੇ, ਉਹਨਾਂ ਵਿੱਚ ਕੁਝ ਇਸ ਤਰ੍ਹਾਂ ਦੇ ਸ਼ਰਾਰਤੀ ਲੋਕ ਸੀ ਜੋ ਕਿ ਆਪਣੀ ਗੱਲ ਬਿਨਾਂ ਕਿਸੇ ਤੁਕ ਤੋਂ, ਬਿਨਾਂ ਕਿਸੇ ਮਤਲਬ ਤੋਂ ਰੱਖਣ ਵਾਸਤੇ ਕੋਸ਼ਿਸ਼ ਕਰ ਰਹੇ ਸੀ। ਤਾਂ ਜੋ ਰਾਵੀ ਔਰ ਤੱਪਾ ਤਾਲਮੇਲ ਕਮੇਟੀ ਵੱਲੋਂ ਆਪਣਾ ਇੱਕ ਏਜੰਡਾ ਸੀ ਜਾਂ ਆਪਣਾ ਇੱਕ ਜੋ ਮਿਸ਼ਨ ਸੀ ਜਾਂ ਆਪਣਾ ਇੱਕ ਸਿਸਟਮ ਸੀ ਜਾਂ ਵਿਉਂਤਬੰਦੀ ਸੀ, ਉਹ ਚਲਾਉਣ ਵਾਸਤੇ ਅਸੀਂ ਸਹੀ ਤਰੀਕੇ ਨਾਲ ਉੱਥੇ ਚਲਾ ਰਹੇ ਸੀ। ਪਰ ਕੁਝ ਸ਼ਰਾਰਤੀ ਔਰ ਸਵਾਰਥੀ ਲੋਕਾਂ ਵੱਲੋਂ ਉੱਥੇ ਆ ਕੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਉਹਨਾਂ ਵੀਰਾਂ ਦਾ, ਉਹਨਾਂ ਸੱਜਣਾਂ ਦਾ, ਉਹਨਾਂ ਬਜ਼ੁਰਗਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉੱਥੇ ਸ਼ਾਂਤੀ ਬਣਾ ਕੇ ਰੱਖੀ।
ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੋਕ ਸਾਡਾ ਜੋ ਦਰਦ ਸੀ ਉਹ ਸਮਝਣ ਵਾਸਤੇ ਆਏ ਸੀ, ਨਾ ਕਿ ਉਹਨਾਂ ਲੋਕਾਂ ਦਾ ਉਹ ਵਿਚਾਰ ਸੁਣਨ ਵਾਸਤੇ ਜਾਂ ਉਹਨਾਂ ਦੀਆਂ ਗੱਲਾਂ ਸੁਣਨ ਵਾਸਤੇ ਜੋ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ। ਉਹ ਲੋਕਾਂ ਨੇ ਬਹੁਤ ਕੁਝ ਸੁਣ ਲਿਆ ਸੀ, ਪਰ ਲੋਕ ਸਮਝਦਾਰ ਹੋ ਗਏ ਨੇ। ਲੋਕਾਂ ਵੱਲੋਂ ਜੋ ਉੱਥੇ ਆਏ ਨੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜੋ ਤਾਲਮੇਲ ਕਮੇਟੀ ਦੇ ਕੁਝ ਸਾਡੇ ਮੈਂਬਰ ਸੀ ਜਿਨ੍ਹਾਂ ਨੇ ਇੱਕ ਸੌ ਛੱਬੀ ਦਿਨਾਂ ਵਿੱਚ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ, ਮੇਰੇ ਵਿਚਾਰਾਂ ਨਾਲ ਵਿਚਾਰ ਮਿਲਾ ਕੇ, ਮੈਂ ਉਹਨਾਂ ਦੇ ਵਿਚਾਰਾਂ ਨਾਲ ਵਿਚਾਰ ਮਿਲਾ ਕੇ ਅਸੀਂ ਚੱਲੇ, ਤਾਂ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਵਿੱਚੋਂ ਮੈਂ ਇੱਕ ਸਿਰੇ ਤੋਂ ਲਵਾਂਗਾ ਕਿ ਜਿਵੇਂ ਆਪਾਂ ਪੂਰਬ ਤੋਂ ਲੈ ਕੇ ਪੱਛਮ, ਦੱਖਣ ਤੋਂ ਲੈ ਕੇ ਇਸ ਤਰ੍ਹਾਂ ਲਵਾਂਗੇ ਕਿ ਸਭ ਤੋਂ ਪਹਿਲਾਂ ਮੈਂ ਰਾਮਪਾਲ ਜੀ ਮਤੌਲੀ ਤੋਂ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਸਨੇ ਸਾਡਾ ਬਹੁਤ ਸਾਥ ਦਿੱਤਾ ਹੈਗਾ। ਉਸ ਦੇ ਨਾਲ ਹੀ ਜੋ ਆਨੰਦ ਬਖਸ਼ੀ ਜੀ ਤਾਰਾਂ ਵਾਲੀ ਤੋਂ ਨੇ, ਆਪਣੇ ਮਹਿੰਦਰ ਪਾਲ ਜੀ ਦੇ ਸੁਪੁੱਤਰ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ। ਉਹਨਾਂ ਨੇ ਪੂਰਨ ਸਾਨੂੰ ਸਾਥ ਦਿੱਤਾ ਹੈ। ਸਾਡੀ ਕਮੇਟੀ ਦੇ ਨਾਲ ਪੂਰਨ ਸਿੰਘ ਏ ਐਸ I ਜੋ ਮਹੰਤ ਜੰਗੀਰ ਦਾਸ ਜੀ ਦੇ ਬੇਟੇ ਨੇ ਪਿੰਡ ਸੁਲਤਾਨੀਆ ਤੋਂ, ਉਹਨਾਂ ਨੇ ਵੀ ਸਾਨੂੰ ਬਹੁਤ ਸਾਥ ਦਿੱਤਾ ਹੈ। ਸਰਪੰਚ ਹੰਸਰਾਜ ਜੀ ਥੇਬਨੇੜਾ ਤੋਂ ਅਤੇ ਬਿੱਲੂ ਰਾਮ ਮਨੀਮ ਥੇਬਨੇੜਾ ਤੋਂ, ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਹੈ। ਜੋ ਬਿੱਲੂ ਰਾਮ ਥੇਬਨੇੜਾ ਤੋਂ, ਉਸਨੇ ਸਾਡੀ ਤਾਲਮੇਲ ਕਮੇਟੀ ਨੂੰ ਗਿਆਰਾਂ ਹਜ਼ਾਰ ਰੁਪਈਆ ਆਪਣੇ ਨੇਕ ਕਮਾਈ ਵਿੱਚੋਂ ਦਾਨ ਰਾਸ਼ੀ ਦਿੱਤੀ ਹੈ, ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਿਆਨ ਚੰਦ ਜੀ ਕੱਲਰ ਮਾਜਰਾ ਤੋਂ, ਜੱਗੀ ਜੀ ਭੇਵਾ ਤੋਂ, ਬਾਬਾ ਮੁੰਸ਼ੀ ਜੀ ਦਤਾਲ ਤੋਂ, ਗਿਆਨ ਚੰਦ ਜੀ ਕਲਵਾਣੂ ਤੋਂ, ਡਾਕਟਰ ਸਤਪਾਲ ਜੀ ਕਲਵਾਣੂ ਤੋਂ, ਸਤਪਾਲ ਜੀ ਚਿੱਚੜਵਾਲਾ ਤੋਂ, ਪੱਪੀ ਚਿੱਚੜਵਾਲਾ ਤੋਂ, ਨਰਾਇਣ ਨਰਾਇਣ ਦਾਸ ਜੀ ਤਪਾ ਮੰਡੀ ਤੋਂ, ਚਰਨਾ ਰਾਮ ਢੱਡਾ ਤੋਂ, ਮੱਖਣ ਸਿੰਘ ਮੰਡੀ ਕਲਾਂ ਤੋਂ, ਦੇਵਰਾਜ ਘੁੰਮਣ ਕਲਾਂ ਤੋਂ, ਡਾਕਟਰ ਬਲਵਿੰਦਰ ਸਿੰਘ ਜੀ, ਕਾਕਾ ਜੈਜ ਜੀ, ਨੰਦ ਬਖਸ਼ੀ ਜੀ ਸਬ ਇੰਸਪੈਕਟਰ ਢੱਡਾ ਤੋਂ, ਉਸਨੇ ਵੀ ਸਾਨੂੰ ਪੂਰਨ ਸਹਿਯੋਗ ਦਿੱਤਾ ਹੈ। ਡਾਕਟਰ ਹੰਸਰਾਜ ਜੀ ਲੋਹਗੜ੍ਹ ਤੋਂ, ਜੱਗੀ ਰਾਮ ਗਿੱਲ ਕਲਾਂ ਤੋਂ, ਸੁਰਜੀਤ ਸਿੰਘ ਏ ਐਸ I Hanspura ਤੋਂ, ਬੂਟਾ ਸਿੰਘ ਸਰਪੰਚ ਮਿਰਜ਼ਾ ਡੇਲਾ ਤੋਂ, ਇਹਨਾਂ ਨੇ ਸਾਨੂੰ ਬਹੁਤ ਵਧੀਆ ਤਾਲਮੇਲ ਕਮੇਟੀ ਦੇ ਨਾਲ ਮਿਲ ਕੇ ਸਾਡਾ ਸਾਥ ਦਿੱਤਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉਹਦੇ ਨਾਲ ਹੀ ਰਾਮ ਕਿਸ਼ਨ ਜੀ ਵਰਤੀਆ ਜੋ ਟਿੱਬੀ ਤੋਂ ਨੇ, ਔਰ ਸ਼ਾਮ ਲਾਲ ਜੀ ਸੈਕਟਰੀ ਜੋ ਚੌਦਾਂ ਮੈਂਬਰੀ ਕਮੇਟੀ ਦੇ ਨੇ, ਉਹਨਾਂ ਨੇ ਸਾਨੂੰ ਇੱਕ ਪੂਰਨ ਤੌਰ ਤੇ ਵਿਸ਼ਵਾਸ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ, ਸਮਾਜ ਦੇ ਨਾਲ ਹਾਂ, ਤੁਸੀਂ ਦਿਲ ਖੋਲ੍ਹ ਕੇ ਕੰਮ ਕਰੋ, ਅਸੀਂ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗੇ। ਤਾਂ ਸਾਨੂੰ ਉਹਨਾਂ ਵੱਲੋਂ ਹੌਸਲਾ ਦਿੱਤਾ ਗਿਆ ਸੀ। ਵਕੀਲ ਸਿੰਘ ਜੀ ਮੁਛਾਲ ਜੀ ਮਨਿਆਣਾ ਤੋਂ, ਅਜਾਇਬ ਸਿੰਘ ਮੂਨਕ ਤੋਂ, ਰਾਂਝਾ ਰਾਮ ਚਾਂਦੂ ਤੋਂ, ਬਲਵੀਰ ਸਿੰਘ ਧਰਮਸੋਤ ਚਾਂਦੂ ਤੋਂ, ਲਾਲੀ ਰਾਮ ਏਐਸਆਈ ਚਾਂਦੂ ਤੋਂ, ਇਹਨਾਂ ਨੇ ਸਾਨੂੰ ਇੱਕ ਕੰਧੇ ਦੇ ਨਾਲ ਕੰਧਾ ਮਿਲਾ ਕੇ ਸਾਡਾ ਤਾਲਮੇਲ ਕਮੇਟੀ ਦੇ ਵਿੱਚ ਪੂਰਨ ਸਾਥ ਦਿੱਤਾ ਹੈ। ਉਹਦੇ ਨਾਲ ਹੀ ਰਾਂਝਾ ਬਖਸ਼ੀ ਜੀ ਜੋ ਸ਼ਾਹਪੁਰ ਥੇੜੀ ਤੋਂ ਨੇ, ਉਹਨੇ ਵੀ ਸਾਨੂੰ ਦਿਨ ਰਾਤ ਸਾਡੇ ਨਾਲ ਚੱਲ ਕੇ ਸਾਡੇ ਨਾਲ ਸਾਥ ਦਿੱਤਾ ਹੈ। ਅਸੀਂ ਨਾ ਸਾਰੇ ਹੀ ਆਪਣੇ ਤਾਲਮੇਲ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਥੀਓ, ਜੇ ਕੋਈ ਸਾਡਾ ਤਾਲਮੇਲ ਕਮੇਟੀ ਦਾ ਕੋਈ ਮੈਂਬਰ ਰਹਿ ਵੀ ਗਿਆ ਹੈਗਾ ਤਾਂ ਮੈਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਸੌ ਛੱਬੀ ਦਿਨਾਂ ਦੇ ਅੰਦਰ ਜੋ ਅਸੀਂ ਆਪਸ 'ਚ ਵਿਚਾਰ ਕੀਤੇ ਨੇ, ਕਦਮ ਨਾਲ ਕਦਮ ਮਿਲਾ ਕੇ ਅਸੀਂ ਚੱਲੇ ਹਾਂ, ਤਾਂ ਸਮਾਜ ਦੇ ਸਾਹਮਣੇ ਅਸੀਂ ਉਹ ਨਕਸ਼ਾ ਪੇਸ਼ ਕੀਤਾ ਹੈ, ਉਹ ਇੱਕ ਖਾਕਾ ਤਿਆਰ ਕੀਤਾ ਹੈ ਜੋ ਅਸੀਂ ਪਿੰਡ ਤਾਰਾਂਵਾਲੀ ਵਿਖੇ ਮਹਾਂਪੰਚਾਇਤ ਦੇ ਵਿੱਚ ਸਾਡੇ ਸਤਿਕਾਰਯੋਗ ਮਾਣਯੋਗ ਐਮ ਐਲ ਏ ਕੁਲਵੰਤ ਸਿੰਘ ਜੀ ਦੀ ਰਹਿਨਮਾਈ 'ਚ ਅਸੀਂ ਉਸ ਨੂੰ ਪੇਸ਼ ਕਰਵਾਇਆ ਗਿਆ ਹੈ। ਕਿਉਂਕਿ ਹੁਣ ਅਸੀਂ ਜੋ ਸਾਡਾ ਖਰੜਾ ਸੀ ਉਹ ਪੇਸ਼ ਸਮਾਜ ਦੇ ਸਾਹਮਣੇ ਕਰ ਦਿੱਤਾ ਹੈ। ਹੁਣ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਉਣ। ਹਰ ਇੱਕ ਪਿੰਡ ਵਿੱਚੋਂ ਜਿਸ ਤਰ੍ਹਾਂ ਅਸੀਂ ਉਸ ਖਰੜੇ ਦੇ ਵਿੱਚ ਦਿੱਤਾ ਹੈ, ਉਸ ਤਰ੍ਹਾਂ ਤੁਸੀਂ ਆਪਣੇ ਪਿੰਡ ਵਿੱਚੋਂ ਪੰਜ ਮੈਂਬਰ ਜ਼ਰੂਰ ਨਿਯੁਕਤ ਕਰੋ, ਦੋ ਬਜ਼ੁਰਗ ਅਤੇ ਤਿੰਨ ਨੌਜਵਾਨ, ਅਤੇ ਉਹਦੇ ਵਿੱਚੋਂ ਕਰਮਚਾਰੀ ਹੋ ਸਕਦਾ, ਰਿਟਾਇਰਮੈਂਟ ਕਰਮਚਾਰੀ ਹੋ ਸਕਦਾ ਜਾਂ ਪੜ੍ਹਿਆ ਲਿਖਿਆ ਹੋ ਸਕਦਾ ਹੈ। ਤੇ ਪੰਜ ਮੈਂਬਰ ਤੁਸੀਂ ਸਾਨੂੰ ਇਸ ਤਾਲਮੇਲ ਕਮੇਟੀ ਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਜੋ ਸਾਡਾ ਕੌਮੀ ਮੰਦਰ ਹੈ ਹਰਿਦੁਆਰ ਸ੍ਰੀ ਗੋਪਾਲ ਮੰਦਰ ਜੀ, ਉਹਦੀ ਆਪਾਂ ਨਿਸ਼ਕਾਮ ਸੇਵਾ ਕਰ ਸਕੀਏ। ਸਾਥੀਓ, ਤੁਸੀਂ ਦੇਖਿਆ ਹੋਣਾ ਕਿ ਜੋ ਮਹਾਂਪੰਚਾਇਤ ਤਾਰਾਂਵਾਲੀ ਵਿਖੇ ਪਹੁੰਚੇ ਸੀ, ਉਸ ਵਿੱਚ ਗਿਆਨੀ ਲੋਕ ਬਹੁਤ ਜ਼ਿਆਦਾ ਪਹੁੰਚੇ ਸਨ ਆਪਣਾ ਗਿਆਨ ਸੁਣਾਉਣ ਵਾਸਤੇ, ਪਰ ਦੇਖਣ ਵਿੱਚ ਇਹ ਆਇਆ ਕਿ ਜੋ ਕੌਮੀ ਮੰਦਰ ਹੈ ਉਸਦੇ ਪਿਆਰ ਵਾਲਾ ਸ਼ਾਇਦ ਉੱਥੇ ਬਹੁਤ ਹੀ ਘੱਟ ਲੋਕ ਸਨ ਕਿ ਜੋ ਉਸ ਨੂੰ ਪਿਆਰ ਕਰਨ ਵਾਲੇ ਸਨ, ਜੋ ਉਸ ਦਾ ਦਰਦ ਸਮਝਣ ਵਾਲੇ ਸਨ, ਉਹ ਲੋਕ ਨਹੀਂ ਸਨ। ਸਿਰਫ ਆਪਣਾ ਗਿਆਨ ਸੁਣਾਉਣ ਵਾਸਤੇ ਸਾਨੂੰ ਆਏ ਸਨ ਔਰ ਖਲਲ ਪਾਉਣ ਵਾਸਤੇ ਆਏ ਸਨ। ਤਾਂ ਮੈਂ ਉਹਨਾਂ ਲੋਕਾਂ ਨਾਲ ਉਹ ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੋਏ। ਤਾਂ ਮੈਂ ਤਾਲਮੇਲ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਮਹਾਂ ਪੰਚਾਇਤ ਦੇ ਵਿੱਚ ਆਪਣੀ ਤਨ ਮਨ ਨਾਲ ਡਿਊਟੀ ਦਿੱਤੀ, ਜਾਂ ਉਹ ਪਾਣੀ ਦੀ ਸੇਵਾ ਸੀ, ਜਾਂ ਉਹ ਉੱਥੇ ਬਿਠਾਉਣ ਦੀ ਸੇਵਾ ਸੀ, ਜਾਂ ਸਟੇਜ ਦੀ ਸੇਵਾ ਸੀ, ਜਾਂ ਲੰਗਰ ਦੀ ਸੇਵਾ ਸੀ। ਤੁਸੀਂ ਸਾਰਿਆਂ ਨੇ ਉੱਥੇ ਬਹੁਤ ਵਧੀਆ ਨਿਪੁੰਨ ਸੇਵਾ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।